ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel ਤੇ Jyoti thread work ਤੇ। ਤੇ ਅੱਜ ਆਪਾਂ ਇਹ ਵਾਲਾ ਟਾਂਕਾ ਤੁਹਾਨੂੰ ਬੁਟੀ ਪਾਉਣਾ ਸਿਖਾਵਾਂਗੇ, ਜਿਹੜੀ ਕਿ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ ਸੂਟ ਤੇ ਪਾਈ ਹੋਈ। ਆਪਾਂ ਸਾਰੇ ਸੂਟ ਤੇ ਕਿਤੇ ਫਲਾਵਰ ਪਾ ਸਕਦੇ ਹਾਂ, ਇਸ ਤਰ੍ਹਾਂ ਬਣਾ ਸਕਦੇ ਹਾਂ ਡਿਜ਼ਾਈਨ। ਤੇ ਇਹ ਫੈਦਰ ਸਟਿਚ ਆ। ਪਹਿਲਾਂ ਵੀ ਆਪਾਂ ਆਪਣੇ ਚੈਨਲ ਤੇ ਵੀਡੀਓ ਅਪਲੋਡ ਕੀਤੀ ਸੀਗੀ, ਤੁਹਾਨੂੰ ਟਾਂਕਾ ਸਿਖਾਇਆ ਗਾ। ਉਸੇ ਤਰ੍ਹਾਂ ਹੀ ਆਪਾਂ ਇਹ ਸਿਖਾਵਾਂਗੇ ਅੱਜ ਬਣਾਉਣਾ। ਇਸ ਨਾਲ ਤੁਸੀਂ ਆਪਦਾ ਸੂਟ ਆਪ ਰੈਡੀ ਕਰ ਸਕਦੇ ਹੋ ਘਰ। ਇਹ ਪਹਿਲਾਂ ਮੈਂ ਦੋ ਬਣਾ ਲਈਆਂ ਡੰਡੀਆਂ, ਹੁਣ ਆਪਾਂ ਤੀਸਰੀ ਬਣਾਵਾਂਗੇ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਬਹੁਤ ਹੀ ਆਸਾਨੀ ਨਾਲ ਇਹ ਬਣ ਜਾਂਦਾ ਇਹ ਟਾਂਕਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਸਮਝਾਇਆ ਸਮਝ ਆਉਂਦਾ ਹੋਊਗਾ ਤੇ ਤੁਸੀਂ ਸਾਡੀ ਵੀਡੀਓ ਤੋਂ ਕੁਛ ਨਾ ਕੁਛ ਸਿੱਖ ਰਹੇ ਹੋਵੋਗੇ ਨਵਾਂ। ਬਹੁਤ ਹੀ ਆਸਾਨੀ ਨਾਲ ਵੀ ਬਣ ਜਾਂਦਾ ਤੇ ਸੋਹਣਾ ਵੀ ਲੱਗਦਾ ਇਹ ਬਣਾਇਆ ਹੋਇਆ ਸੂਟ ਤੇ। ਦੇਖੋ, ਬਹੁਤ ਹੀ ਜਲਦੀ ਬਣ ਜੂਗਾ ਇਹ। ਤੁਸੀਂ ਸਾਡੇ ਚੈਨਲ ਤੋਂ ਸਿੱਖ ਕੇ ਆਪਦੇ ਘਰ ਬੈਠੇ ਸੂਟ ਖੁਦ ਰੈਡੀ ਕਰ ਸਕਦੇ ਹੋ ਆਪ।
ਇਹਨੂੰ ਤੁਸੀਂ ਕਿੱਦਾਂ ਵੀ ਬਣਾ ਸਕਦੇ ਹੋ, ਜਿਵੇਂ ਵੀ ਤੁਹਾਨੂੰ ਬਣਾਉਣਾ ਆਉਂਦਾ ਹੋਵੇ। ਆਪਾਂ ਦੋਨੋਂ ਤਰੀਕਿਆਂ ਨਾਲ ਹੀ ਬਣਾਉਣਾ ਸਿਖਾਵਾਂਗੇ। ਬਹੁਤ ਹੀ Easy ਤਰੀਕਾ ਇਹਨੂੰ ਬਣਾਉਣ ਦਾ, ਬਹੁਤ ਹੀ ਆਸਾਨੀ ਨਾਲ ਬਣ ਜਾਂਦਾ ਇਹ, ਬਹੁਤ ਜਲਦੀ ਬਣਨ ਵਾਲਾ ਹੈ ਇਸ ਟਾਂਕਾ। ਦੇਖੋ ਜੀ, ਇਹ ਆਪਾਂ ਮਲਟੀ ਥਰੈਡ ਨਾਲ ਬਣਾਇਆ ਇਹ। ਤੇ ਹੁਣ ਇਸ ਤੇ ਆਪਾਂ ਇਸ ਤੋਂ ਬਾਅਦ ਨਾਟ ਸਟਿਚ ਵੀ ਲਗਾ ਸਕਦੇ ਹਾਂ। ਤੁਹਾਨੂੰ ਲਗਾ ਕੇ ਦੱਸਦੇ ਹਾਂ ਕਿੱਦਾਂ ਲੱਗਦਾ ਹੈ। ਹਾਂਜੀ, ਹੁਣ ਆਪਾਂ ਨਾ ਇੱਥੇ ਨਾਟ ਸਟਿਚ ਬਣਾਵਾਂਗੇ ਤੇ ਜਿਹੜੇ ਕਿ ਬਹੁਤ ਹੀ ਸੋਹਣਾ ਲੱਗਦਾ ਇਹਦੇ ਤੇ ਬਣਿਆ ਹੋਇਆ। ਦੇਖੋ, ਇਸ ਧਾਗੇ ਨੂੰ ਤੁਸੀਂ ਫੜ ਕੇ ਰੱਖਣਾ, ਇੱਧਰੋਂ ਇਸ ਨੂੰ ਥੋੜ੍ਹਾ ਥੋੜ੍ਹਾ ਖਿੱਚ ਖਿੱਚਣਾ ਤੁਸੀਂ ਸੂਈ ਨੂੰ।
ਦੇਖੋ ਕਿੰਨਾ ਹੀ ਪਿਆਰਾ ਲੱਗਦਾ ਇਹ ਬਣਿਆ। ਇਸੇ ਤਰ੍ਹਾਂ ਹੀ ਬਸ ਤੁਸੀਂ ਨੋਟ ਸਟਿਚ ਨਾਲ ਇਹਨੂੰ ਬਣਾ ਦੇਣਾ।